ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਸਾਡੇ ਘਰ ਆਉਣ ਲੱਗੇ ਗੈਸਟ, ਚਲੋ ਤੁਹਾਨੂੰ ਉਹਨਾਂ ਨਾਲ ਮਿਲਾਉਂਦਾ ਹੁਣ ਮੈਂ।
ਵੀਰਾ ਬਲੌਗ ਬਣਾਉਂਦਾ
ਆ ਜਾਓ ਪੁੱਤ, ਅੱਛਾ।
ਬੁਲਾ ਦੇ।
ਆ ਥੱਲੇ ਕਰਕੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ, ਖੜੇ ਹੋ ਕੇ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਹ ਮੇਰੀ ਬੂਆ ਜੀ ਆਈ ਆ ਲੁਧਿਆਣੇ ਤੋਂ ਮੈਨੂੰ ਮਿਲਣ, ਸਾਨੂੰ ਬਹੁਤ ਪਿਆਰ ਕਰਦੇ ਆ ਤੇ ਮੈਂ ਵੀ ਕਹਿ ਉਹਨਾਂ ਨੂੰ ਬਹੁਤ ਪਿਆਰ ਕਰੂੰਗੀ ਹਜੇ। ਹਾਂ, ਉਧਰ
ਉਹ
ਇੱਧਰ ਬੁਲਾ ਲਓ ਭਾਈ।
ਮਿਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਭੈਣ ਆਈ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਭੈਣਾਂ ਤੇ ਵੀਰਾਂ ਨੂੰ।
ਹਾਂ
ਆ ਸਾਡੀ ਹਰੀ ਵਾਲੀ ਭਾਬੀ ਆਈ।
ਹਰੀ ਵਾਲੀ, ਹਰੀ ਵਾਲੀ ਆਂਟੀ।
ਫੇਮਸ।
ਸਾਰਿਆਂ ਨੂੰ, ਬੀਬੀਆਂ ਭੈਣਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਨੂੰ ਅੱਜ ਜੀ ਬਹੁਤ ਖੁਸ਼ ਹੋਈ ਆ, ਬਹੁਤ ਜ਼ਿਆਦਾ ਖੁਸ਼ੀ ਹੋਈ ਆ ਜੀ। ਅੱਜ ਸਾਡੇ ਦੀਦੀ ਜੀ ਸਾਨੂੰ ਮਿਲਣ ਆਏ ਆ।
ਹਾਂ।
ਮੈਨੂੰ ਤਾਂ ਦੇਖ ਲਾ।
ਉਹ ਐ ਤਾਂ ਚੱਲ, ਇਹ ਤਾਂ ਚੱਲ ਸਾਡੇ ਇੱਥੇ ਹੀ ਰਹਿੰਦੀ ਆ, ਉਹ ਤਾਂ ਸਾਨੂੰ
ਨਾ ਨਾ, ਉਹ ਮੈਨੂੰ ਬਾਹ ਮਾਰ ਗਈ, ਪਰੇ ਕਰਦੀ ਆ।
ਫਿਰ ਤੈਨੂੰ ਐ ਕਹਿ ਵੀ ਤੈਨੂੰ ਪਰੇ ਹੀ ਕਰਦਾ ਭਾਈ, ਵੀ ਤੂੰ ਪਾਸੇ ਹੋ ਜਾ ਹੁਣ ਇਹਦੇ ਸਾਡੇ ਤੋਂ।
ਆ ਦੇਖ ਲਓ, ਸੁੱਕੀ ਹੱਡੀਆਂ 'ਚ ਕਿੰਨੀ ਜਾਨ ਹੁੰਦੀ ਆ।
ਤੂੰ ਚੁੱਪ
ਮੋਟੇ ਤਾਂ ਪੋਥਲੇ ਜਿਹੇ ਹੁੰਦੇ ਆ।
ਇੱਕੜੀ ਆ।
ਹਾਂ, ਉਹ ਫਿਰ ਆਇਓ ਪੁੱਛ ਲਿਆ ਮੋਟੇ ਹੈ
ਪੋਲੇ ਹੁੰਦੇ ਆ। ਹਾਂ,
ਉਹ ਪੋਲੇ ਹੁੰਦੇ ਆ।
ਦੱਸ।
ਸਹੀ ਗੱਲ ਆ, ਸਹੀ ਗੱਲ।
ਹਾਂ,
ਉਧਰ ਵੀ ਮਿਲਾ ਦੇ ਮੈਂ ਕਿਹਾ।
ਆ ਸਾਡੀ ਸ਼ੁੱਭੂ ਬੈਠੀ ਆ, ਆ ਸਾਡੀ ਸ਼ੁੱਭੂ ਬੈਠੀ ਆ।
ਤੂੰ ਹੀ ਫਰਾਵਟ ਕਰਾਈ ਜਾਂਦੀ ਹੈ।
ਹਾਂਜੀ ਹਾਂ।
ਕਿਸ ਕਰਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹਾਂ, ਉਹ ਵੀ ਉਹਨੇ ਬੁਲਾ ਤੀ ਤੁਸੀਂ।
ਤੂੰ ਵੀ ਨੂਰ ਸਤਿ ਸ਼੍ਰੀ ਅਕਾਲ ਬੁਲਾ ਪੁੱਤ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਆ ਰੀਤ ਕੌਰ ਤੈਅ ਕਰਨ ਲੱਗ ਗਈ, ਫੁੱਲ ਤੋੜਨ ਲੱਗ ਗਈ।
ਰੀ ਰੀ ਸਤਿ ਸ਼੍ਰੀ ਅਕਾਲ ਬੁਲਾਓ ਇੱਧਰ ਮਹਿਕ ਵੀਰੇ ਨੂੰ।
ਸਤਿ ਸ਼੍ਰੀ ਅਕਾਲ ਬੁਲਾ ਦੋ ਉਧਰ, ਸਤਿ ਸ਼੍ਰੀ ਅਕਾਲ ਬੁਲਾਓ, ਖੜੇ ਹੋ ਕੇ ਸਤਿ ਸ਼੍ਰੀ ਅਕਾਲ ਬੁਲਾਓ।
ਲਓ ਜੀ, ਸਤਿ ਸ੍ਰੀ ਅਕਾਲ।
ਬਹੁਤ ਸੋਹਣੀ ਬੁਲਾਓ,
ਲਓ ਜੀ,
ਮੱਥਾ ਟੇਕਦਾ।
ਚਲੋ ਤੁਸੀਂ ਆਏ, ਸਾਨੂੰ ਬਹੁਤ ਖੁਸ਼ੀ ਹੋਈ ਜੀ।
ਹਾਂਜੀ ਹਾਂ।
ਹਾਂਜੀ ਹਾਂ,
ਭੈਣ ਦਾ ਮੈਂ ਕਹਿੰਦਾ ਵੀ ਘੱਟੋ ਘੱਟ ਚਾਰ ਪੰਜ ਸਾਲ ਹੋ ਗਏ ਸਾਡੇ ਨਾਲ ਬਾਹ ਪਏ ਨੂੰ, ਫੋਨ ਪਰ ਹੋਈ ਜਾਂਦੀ ਵੀ ਭੈਣ ਕਹਿੰਦੀ ਵੀ ਮੈਂ ਆਉਂਗੀ, ਕਹਿੰਦੀ ਜੇ ਕਹਿੰਦੀ ਜੇ ਤੁਸੀਂ ਲੁਧਿਆਣੇ ਨੂੰ ਤਾਂ ਤੁਸੀਂ ਆਓ, ਪਰ ਅੱਜ ਸਬੱਬੀ ਮਿਲੇ।
ਨਹੀਂ, ਹੁਣ ਆਪਾਂ ਜਾ ਕੇ ਆਉਂਗੇ ਦੀਦੀ ਇਕੱਠੇ ਹੋ ਕੇ, ਹਨਾ?
ਹਾਂ ਹਾਂ, ਨਹੀਂ ਜਾ ਕੇ
ਹਾਂਜੀ ਹਾਂਜੀ।
ਆਪਾਂ ਭੈਣਾਂ ਨਾਲ ਮਿਲ ਕੇ ਆਉਂਗੇ, ਨਾਲੇ ਲੁਧਿਆਣੇ ਸ਼ਾਪਿੰਗ ਕਰਿ ਆਉਂਗੇ।
ਹਾਂ,
ਕਰਿਓ ਕਰਿਓ ਸ਼ਾਪਿੰਗ ਕਰਿਓ।
ਇੱਕ ਤਾਂ ਉਹਦੇ ਕੋਲ ਦੋ ਨਿਸ਼ਾਨੇ ਲਾਏ।
ਤੁਹਾਨੂੰ ਨਹੀਂ, ਤੁਹਾਨੂੰ ਪ੍ਰੇਮਪੁਰਾ ਬਾਜ਼ਾਰ ਦਿਖਾਉਂ, ਉੱਥੇ ਕੱਪੜੇ ਬਹੁਤ ਸਸਤੇ ਨੇ।
ਆ ਦੋ ਲਾ ਕੇ ਆਉਂਗੀ ਆ, ਹਨਾ?
ਯਾਰ।
ਹਾਂ, ਨਾਲ ਲੈ ਕੇ ਜਾਉਂਗੇ,
ਆਪਾਂ ਚੱਲ ਮੈਂ ਕਰੇ ਨਾ ਜਾਈਏ।
ਹਾਂ,
ਨਾਲੇ ਲੈ ਕੇ ਜਾਉਂਗੇ ਨਾਲ।
ਹਾਂ,
ਆ ਸਾਡੀ ਕੁੜੀ ਚੱਲੂ ਨਾਲ ਹੁਣ ਇਹ।
ਹਾਂ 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 ਹਾਂ।
ਹਨਾ, ਐ ਕਰਾਂਗੇ ਫਿਰ, ਨਾਲੇ ਆਪਾਂ ਕੱਪੜੇ ਲਿਆਉਂਗੀਆਂ।
ਹਾਂਜੀ।
ਹਾਂ, ਕੱਪੜੇ ਲੈ ਕੇ ਆਇਓ।
ਉਹ ਕੱਪੜੇ ਤਾਂ ਲੈ ਜਿਓ
ਭਾਬੀ ਸਮਝਾ ਦੇ ਕੁਛ।
ਹਾਂ,
ਨਾ ਵੀਰੇ, ਮੇਰੀ ਗੱਲ ਸੁਣ ਵੀਰੇ, ਜਨਾਨੀਆਂ ਨਹੀਂ ਰਲਦੀਆਂ ਹੁੰਦੀਆਂ, ਇਹਨਾਂ ਕਿਹਾ।
ਸੀਮਟ ਤਾਂ ਥੱਲੇ ਹੋਇਆ ਖੜੇ ਹੋਇਆ ਹੋਇਆ
ਨਹੀਂ, ਹੁਣ ਗਰਮੀਆਂ 'ਚ ਦੇਖੋ, ਗਰਮੀਆਂ 'ਚ
ਨਹੀਂ। ਹਾਂ,
ਗਰਮੀ ਚਾਹੀਦੇ ਨੇ।
ਇਹੋ ਜਿਹਾ ਮੌਸਮ ਹੈ
ਹਾਂ,
ਮੌਸਮ ਤਾਂ ਨਹੀਂ।
ਮਹੀਨੇ ਤਿੰਨ ਵਾਰ ਨਾ ਹੋ ਜਾਂਦਾ, ਉਹ ਕੱਪੜੇ ਬਦਲ ਹੋ ਜਾਂਦੇ ਆ।
ਤਿੰਨ ਵਾਰੀ ਸੂਟ।
ਮੇਰੀ ਗੱਲ ਸੁਣ, ਤਿੰਨ ਗਰੀ ਨਹਾ ਚਾਹੇ ਪੰਜ ਗਰੀ ਨਹਾਈ, ਠੀਕ ਆ ਗੱਲ।
ਹਾਂ
ਸੀਮਟ ਦੇ ਟੋਟੇ ਪਏ ਆ, ਰੰਗ ਲਗਾ ਦੇ ਉਹਨਾਂ ਨੂੰ।
ਤੱਤੇ ਆ ਉਹ, ਤੱਤੇ ਹੋ ਜਾਣੇ ਆ।
ਹਾਂ, ਉਹਨਾਂ ਨੂੰ ਕਰਾ ਦੀ, ਉਹਨਾਂ ਰੰਗ ਕਰਾ ਕੇ, ਉਹਨਾਂ ਨੂੰ ਰੰਗ ਕਰਾ ਕੇ ਨਾ ਇਹਨਾਂ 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 ਨੂੰ ਆਹ ਪਾਏ ਜਾਈ
ਹਾਂ, ਤੱਤੇ ਇਹ ਤੱਤੇ ਆ। ਦੇਖ ਦਿਓਰਾਂ ਦੀ ਸੈਰ ਦਿੰਦੀ ਇਹ ਚੱਲੂਗੀ ਬਹਾਨੇ ਨਾਲ ਸੂਟ ਲਿਆਉਣਾ ਪੈਣਾ ਹੈ। ਹੈ ਸੂਟ ਆ ਨਾ,
ਹਾਂ
ਹੈ ਵੀ ਨਾਲੇ ਭਾਈ ਮੇਰੇ ਭਾਪਾ ਦਾ ਰਾ ਇੱਕ ਮਿੰਟ ਚ ਬਾਹਰ ਬਾਹਰ ਨਿਕਲ ਅੰਦਰ
ਦੇਖੀ ਕਿਵੇਂ
ਭੈਣ ਜੀ ਉਰੇ ਨੂੰ ਆ ਜਾਓ, ਮੰਮੀ ਨੂੰ
ਨਿਕਲ।
ਹਾਂ
ਵੀ ਮਿਲਾ ਮੈਂ ਕਿਹਾ।
ਹਾਂ
ਹਾਂ, ਮੰਮੀ ਚੁੱਪ ਕਰਕੇ ਬਹਿ ਗਈ।
ਹਾਂ,
ਨਹੀਂ, ਮੈਂ
ਮੈਂ
ਮੰਮੀ ਕਹਿੰਦੀ, ਮੰਮੀ ਐ ਸੋਚਦੀ ਆ
ਸੁਣਦੀ ਐ, ਮੈਂ ਸੁਣਦੀ ਤਾਂ ਹੈ ਥੋੜੀ ਉਹਨਾਂ ਨੂੰ।
ਵੀ ਮੈਂ ਹੈ
ਵੀ ਆਪਾਂ ਚੱਲਾਂਗੇ, ਵਿੱਚ ਪਰ ਜਿਹੜੇ ਕਬਾਬ ਦਾ ਹੱਡਾ ਜਿਹਾ ਬਣਦੀ ਐ, ਇਹਨੂੰ ਪਰੇ ਕਰਨਾ ਪੈਣਾ।
ਅਰੇ ਕਹਿੰਦੇ ਕਹਿੰਦਾ ਮੇਰੇ ਭਾਂਜੇ ਦੀਆਂ ਦੁਕਾਨ ਦਾ ਕਰਨ ਜਾਣਾ ਇਹਨਾਂ ਨੇ ਉਹ।
ਮੈਨੂੰ ਕਹਿੰਦੀ ਆ, ਮੈਨੂੰ ਕਹਿੰਦੀ ਦੇਖ ਲੈ।
ਮੈਂ ਕਹਿੰਦੀ ਆ
ਮੈਂ ਨਹੀਂ।
ਹਾਂ, ਤੂੰ
ਇਹ ਰੋਕਦੀ ਆ ਵੀ ਪੈਸੇ ਨਾ ਦੇ ਦੇਵੇ।
ਹਾਂ,
ਓਏ ਹਟ ਜਾ,
ਹੁਣ ਮੇਰਾ ਭਾਂਜਾ ਆਇਆ ਸੀ ਨਾ ਅੱਗੇ, ਆ ਪਹਿਲਾਂ ਫੋਟੋ ਦੇ ਕੇ ਗਿਆ ਸੀ ਵੀਰ ਜੀ ਦੀ, ਉਹ ਮੋਟਰ ਤੇ ਹੀ ਮੁੜ ਗਿਆ ਸੀ।
ਹਾਂਜੀ।
ਹੁਣ ਉਹਦੀ ਉਹਦੀ ਵਾਈਫ ਕਹਿੰਦੀ ਹੁਣ ਮੈਂ ਚੱਲੂ ਤੁਹਾਡੇ ਨਾਲ, ਕਹਿੰਦੀ ਮੈਂ ਵੀ ਜਾ ਕੇ ਆਉਣਾ।
ਨਹੀਂ ਨਹੀਂ, ਗਗਨ ਵੀਰ ਜੀ ਘਰ ਆਏ ਤੇ ਘਰ ਆ ਕੇ ਗਏ ਆ।
ਆਏ ਸੀ? ਅੱਛਾ ਜੀ, ਰੋਟੀ ਤਾਂ ਕਹਿੰਦੇ ਬਾਹਰ ਖਵਾਈ ਸੀ ਹੋਟਲ ਦੀ।
ਹਾਂਜੀ। ਰੋਪੜ ਫਿਰ ਰੋਪੜ ਖੁਲਵਾਈ ਤੀ।
ਹਾਂਜੀ ਹਾਂਜੀ, ਰੋਪੜੀ ਕਹਿੰਦੇ ਉਤਰਿਆ ਸੀ ਵੀ ਉੱਥੇ ਫਿਰ ਮੈਨੂੰ ਘਰ ਨੂੰ ਲੈ ਕੇ ਆਏ।
ਹਾਂਜੀ। ਫਿਰ ਪਹਿਲਾਂ ਮੋਟਰ ਤੇ ਆਏ, ਫਿਰ ਘਰ ਆਏ, ਫਿਰ ਜਾਣ ਲੱਗਿਆਂ ਨੂੰ ਰੋਟੀ ਖਿਲਾ ਕੇ ਨਾ ਫਿਰ ਬਾਹਰ ਆਇਆ ਸੀ।
ਹਾਂਜੀ ਹਾਂਜੀ। ਮੈਂ ਕਿਹਾ ਸਾਨੂੰ ਮੋਟਰ ਦਿਖਾ ਦੇ ਤੁਹਾਡੀ, ਅਸੀਂ ਮੋਟਰ ਦੇਖ ਕੇ ਫਿਰ ਉਧਰ ਦੀ ਉਧਰ ਨਿਕਲ ਜਾਂਗੇ ਹਨਾ।
ਚਲੋ ਜੀ, ਚਲੋ ਕੋਈ ਨਹੀਂ।
ਹਾਂ, ਉਹ ਤੇਰੀ ਮੰਮੀ ਨਾਲ ਫੜਾਉਣਾ ਹੋਵੇ ਤਾਂ।
ਹੂੰ।
ਨਹੀਂ, ਮੈਂ ਥੋੜੀ ਥੋੜੀ ਚਾਹ ਬਣਾ ਕੇ ਲੈ ਕੇ ਆਉਣੀ ਆ, ਹੁਣ ਆਏ ਨਹੀਂ। ਥੋੜੀ ਥੋੜੀ ਬਣਾ ਲਿਆ
ਨਹੀਂ, ਚਾਹ ਨਹੀਂ ਪੀਣੀ ਦੀਦੀ।
ਨਹੀਂ ਜੀ, ਅਸੀਂ ਤਾਂ ਨਹੀਂ ਪੀਣੀ।
ਭਾਵਾਂ ਨੂੰ ਪੁੱਛੋ।
ਚਾਹ ਨਹੀਂ ਪੀਣੀ ਦੀਦੀ, ਨਹੀਂ, ਚਾਹ ਨਹੀਂ ਪੀਣੀ।
ਜਿੱਦਣ ਮੈਂ ਕਿਹਾ ਤੁਸੀਂ ਉੱਥੇ ਆਏ ਸੀ ਨਾ ਭੋਗ ਤੇ,
ਮੈਂ ਤੁਸੀਂ ਤਾਂ ਚਾਹ
ਹਾਂਜੀ।
ਉਦਣ ਸਾਡੇ ਕੋਲ ਦੀ ਲੰਘੇ ਹੋ ਤੁਸੀਂ ਮੋੜ ਤੇ, ਉਹ ਗੁਰਦੁਆਰੇ ਸਿੰਘ ਸਭਾ ਗੁਰਦੁਆਰੇ ਗਏ ਸੀ ਜਦ
ਪੀਤੀ ਨਹੀਂ ਫਿਰ। ਹਾਂ, ਭੋਗ ਤੇ ਗਏ
ਉਹ
ਸੁਰਿੰਦਰ ਸਿੰਦਰ ਭੋਗ ਤੇ।
ਤੇ ਆਪਾਂ,
ਹਾਂਜੀ ਹਾਂਜੀ ਹਾਂਜੀ।
ਬਾਅਦ ਚ ਮੈਂ ਬਲੌਗ ਦੇਖਿਆ, ਫੇਰ ਮੈਂ ਕਿਹਾ ਮੈਂ ਭੈਣ ਜੀ ਨੂੰ, ਮੈਂ ਕਿਹਾ ਤੁਸੀਂ ਸਾਡੇ ਕੋਲ ਮੁੜ ਗਏ।
ਭੋਗ ਤੇ ਗਏ ਤੇ। ਹਾਂ, ਜੇ ਕਿਤੇ ਪਹਿਲਾਂ ਆਪਣੀ ਗੱਲ ਹੋ ਜਾਂਦੀ
ਹੁਣ ਪੱਕਾ ਆਇਓ ਲਾਜ਼ਮੀ।
ਬਸ ਠੀਕ।
ਫੇਰ ਮੈਂ ਗੱਲ ਕਰ ਲੈਣੀ ਤੀ, ਜਿਵੇਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਨਾ ਵੀ ਅਸੀਂ ਭੋਗ ਤੇ ਆਉਣਾ ਹੈ, ਏਦਾਂ ਕੋਈ ਗੱਲ ਹੋ ਜਾਂਦੀ।
ਹੂੰ
ਹੁਣ ਲੁਧਿਆਣਾ ਵੀ।
ਮੈਂ ਮੈਂ ਕਿ ਕਿੰਨੇ ਸਾਲ ਦਾ ਮੈਂ ਕਿਹਾ ਤੂੰ?
ਮੈਂ ਇੱਕੀ ਸਾਲ ਦੀ।
ਬਸ ਮੈਨੂੰ ਲੱਗਦਾ ਮੇਰੇ ਬੇਟੇ ਦੀ ਏਜ ਦੇ, ਉਹਨੂੰ ਉਹਨੂੰ ਮੈਨੂੰ ਲੱਗਦਾ ਚੌਵੀਂ ਲੱਗ ਜਾਣਾ, ਪਰ ਕੱਦ ਘੱਟ ਤੇਰੇ ਵਾਂਗੂ ਆ ਹੈਨਾ ਉਹਦਾ ਵੀ, ਸਿਮਰਨ ਦਾ।
ਸਿਮਰਨ, ਹਾਂ, ਇਹਦੇ ਨਾਲ ਹੈ ਥੋੜਾ ਹੈਲਥੀ ਆ ਸਿਮਰਨ ਆਪਣਾ।
ਹੂੰ,
ਹੂੰ।
ਸਿਮਰਨ ਹੈਲਥੀ ਆ ਥੋੜਾ ਜਿਹਾ।
ਉਹ ਹੋ ਗਿਆ ਹੁਣ, ਪਹਿਲਾਂ ਜਿਹੜਾ ਟ੍ਰੇਨਿੰਗ ਦੇ ਜਾਂ ਤਾਂ ਬਾਹਲਾ ਸੁੱਕ ਗਿਆ, ਹੁਣ ਤਾਂ ਲੈ ਬੈਠਣ ਵਾਲੇ ਆ ਸਾਰਾ ਦਫ਼ਤਰ 'ਚ।
ਹਾਂ, ਉਹ ਹੋ ਗਿਆ ਕਿਉਂਕਿ ਉਹਨਾਂ ਦਾ ਕੰਮ ਹੁਣ ਫੇਰੇ ਤੋਰੇ ਵਾਲਾ ਹੋ ਜਾਣਾ, ਹੋ ਸਕਦਾ ਹੁਣ ਥੋੜਾ ਜਿਹਾ ਹੋ ਹੀ ਵੀ ਜਾਵੇ।
ਇਹ ਤਾਂ ਹੈ,
ਹਾਂ, ਦਫ਼ਤਰ 'ਚ ਬੈਠਣ ਲੱਗ ਗਿਆ ਨਾ ਹੁਣ।
ਚਲੋ
ਦੌੜ ਭੱਜ ਕੇ ਫਰਕ ਪੈ ਜਾਂਦਾ।
ਹਾਂਜੀ, ਪਹਿਲਾਂ ਜਾਂ ਟ੍ਰੇਨਿੰਗ ਤੇ ਗਿਆ ਸੀ ਜਦ ਜਮੀ ਸੁੱਕ ਗਿਆ ਸੀ, ਹੁਣ ਬਸ ਦਫ਼ਤਰ 'ਚ ਹੀ ਬੈਠਾ ਰਹਿਣਾ, ਦਫ਼ਤਰ 'ਚ ਹੀ ਰਹਿਣਾ।
ਹਾਂ, ਫਿਰ ਬੈਠੇ ਦਾ ਫਰਕ ਪੈ ਜਾਂਦਾ।
ਕਦੇ ਕਦਾਈ ਪੈਂਦਾ ਬਾਹਰ ਦਾ ਕੰਮ ਦਾ, ਕਦੇ ਵਿੱਚ ਕਚਹਿਰੀਆਂ ਜਾਣਾ ਜਾਂ ਕਿਤੇ ਊਂ ਜਿਵੇਂ ਆਹ ਫੰਡ ਜਾਂ ਮਿਲੇ
ਪੁੱਤ ਨਾ ਦੀਦੀ ਦੇ ਬੂਟ, ਤੂੰ ਆਪਣੀਆਂ
ਹਾਂਜੀ।
ਬੰਦੇ ਨੂੰ ਹੁਣ ਹੁੰਦਾ।
ਚੱਪਲਾਂ ਪਾ।
ਚਲੋ।
ਚਲੋ ਚੱਲੀਏ ਫਿਰ, ਚਲੋ ਚੱਲੀਏ।
ਹਾਂ,
ਚਲੋ ਤੁਹਾਡੀ ਮੋਟਰ ਦਿਖਾ ਕੇ ਲੈ ਕੇ ਸਾਨੂੰ, ਥਾਰ ਗੱਡੀ ਕੱਢੋ।
ਚਲੋ ਜੀ, ਚਲੋ
ਠੀਕ।
ਸਾਡੀ ਕੁੜੀ ਨੂੰ ਥਾਰ ਚਲਾ ਕੇ ਦੇਖਣੀ ਆ।
ਚਲੋ ਚਲੋ, ਕੋਈ ਨਾ।
ਚਾਬੀ ਵੀ ਲੈ ਲਓ।
ਆ ਤੁਹਾਡਾ
ਚੱਲੇ ਮੋਟਰ ਦੇਖਣ।
ਪਿੱਛੇ ਬੈਠਾਂਗੇ, ਚੱਲ।
ਆ ਜਾਓ।
ਚਲੋ ਜੀ।
ਚਾਬੀ ਲੈ ਲਈ ਦੀ?
ਇਹ ਚਾਬੀ ਨਹੀਂ ਮੋਟਰ ਦੀ ਲਈ।
ਤੇ ਰਹਿਣ ਦੇ, ਵਿੱਚ ਦੇ ਗਿਆ ਖਾਲੀ ਉਹ।
ਚੱਲ ਫਿਰ ਬਾਹਰ ਤੇ ਹੀ ਦਿਖਾ ਦੇ। ਚਾਬੀ ਤਾਂ ਮੈਂ ਲਈ ਹੋਣੀ ਹੈਗੀ, ਦਿਮਾਗ 'ਚ ਪਹਿਲਾਂ ਰਹੀ ਹੋਣੀ। ਚਲੋ ਹੁਣ ਭੈਣ ਕਹਿੰਦੀ ਆ ਮੋਟਰ ਦੇਖ ਕੇ ਆਉਣੀ ਹੈ, ਤੇ ਹੁਣ ਅਸੀਂ ਮੋਟਰ ਦਿਖਾਉਣ ਚੱਲੇ।
ਹਾਂਜੀ ਹਾਂਜੀ, ਮੋਟਰ ਦੇਖਣ ਚੱਲੇ ਵੀਰ ਜੀ ਦੀ, ਜਾਨਵਰ ਦੀ।
ਹਾਂਜੀ।
ਵੀਰ ਜੀ ਨੂੰ ਮਿਸ ਕਰਦੇ ਆ, ਵੀਰ ਜੀ ਇਕੱਲੇ ਹੈ ਨਹੀਂ, ਉਹ ਦਿੱਲੀ ਨੂੰ ਗਏ ਹੋਏ ਨੇ।
ਦੀਦੀ ਸੱਚੀ ਆਪਾਂ ਜਾ ਕੇ ਆਉਂਦੇ ਨੇ ਇਕੱਠੀਆਂ,
ਤੁਸੀਂ ਕੱਲ ਨੂੰ ਵੀਰ ਜੀ ਆਇਓ ਸਾਡੇ ਕੋਲ।
ਹਾਂ, ਚੱਲੂਗਾ
ਠੀਕ।
ਇਕੱਠੇ ਹੀ ਚੱਲਾਂਗੇ।
ਫਿਰ, ਮੈਂ ਤਾਂ ਕਹਿੰਦੀ ਆ ਚੱਲੂਗਾ। ਦੀਦੀ ਦਾ ਮੈਨੂੰ ਪਤਾ ਕਿੱਧਰ ਘਰ ਹੈ।
ਫਿਰ ਆਪਾਂ ਚੱਲਾਂਗੇ।
ਹਾਂਜੀ
ਮੈਂ ਕਿਹਾ ਮੈਂ ਕਿਹਾ
ਹਾਂਜੀ,
ਬਸ ਠੀਕ ਆ।
ਤੇਰੇ ਨਾਲ ਹੀ ਚੱਲਾਂਗੇ,
ਮੈਨੂੰ ਮੈਨੂੰ ਪਤਾ ਲੱਗ ਗਿਆ ਨਾ ਕਿੱਧਰ ਘਰ ਹੈ ਹੁਣ।
ਨਾਲੇ ਸ਼ਾਪਿੰਗ ਕਰ ਆਉਂਗੀ ਆ।
ਹਾਂਜੀ ਹਾਂਜੀ, ਚਲੋ ਚਲੋ, ਸ਼ਾਪਿੰਗ ਕਰਨ ਜਾਇਓ।
ਹਾਂ, ਚੱਲੂਗੀ ਚੱਲੂਗੀ।
ਹਾਂਜੀ ਹਾਂਜੀ,
ਨਾ ਮਿਲ ਕੇ ਆ। ਹੂੰ। ਹਾਏ, ਮੈਨੂੰ ਤਾਂ ਇੰਨਾ ਅਫਸੋਸ ਹੈ ਵੀ ਤੁਸੀਂ ਮੇਰੇ ਕਿੰਨੀ ਚਾਹ ਨਹੀਂ ਪੀਤੀ ਹੈ।
ਇੱਥੇ ਆਉਂਦੇ ਹੁੰਦੇ ਹੁੰਦੇ ਸਾਂਝੀ ਸਿੱਟਣ ਤੁਸੀਂ ਹਨਾ?
ਹਾਂਜੀ।
ਹੈਂ।
ਸਾਂਝੀ ਇੱਥੇ ਤੇਰਨ ਵਾਲੇ ਹੁੰਦੇ ਹਨਾ?
ਹਾਂਜੀ।
ਹਾਂਜੀ, ਇੱਥੇ ਪਾਣੀ ਬਹੁਤ ਖੜਦਾ ਮੀਂਹ ਦਾ।
ਹਾਂਜੀ।
ਆਪਣਾ ਖੇਤ ਇੱਧਰ ਕਹਿੰਦੇ ਪਾਣੀ ਆ ਜਾਂਦਾ, ਇੱਧਰ ਖੇਤ ਉਹ
ਉਹ ਪਿੱਛੇ ਅੰਦਰ ਹੈ।
ਹਾਂਜੀ, ਸੋਈ ਦਾ।
ਹਾਂ ਹਾਂ ਹਾਂ।
ਚਲੋ ਜੀ, ਮੋਟਰ 'ਤੇ ਪਹੁੰਚ ਗਏ।
ਵੀਰ ਜੀ ਕਹਿੰਦਾ ਕਹਿੰਦੇ ਨਾ ਕਹਿੰਦੇ ਉਹ ਆ ਗਈ ਮੋਟਰ।
ਮੋਟਰ ਕਹਿੰਦੀ ਮੋਟਰ।
ਆਏ ਹਾਏ ਜਿਹੜੀ ਆਏ ਕਿੱਥੇ ਆ ਗਈ?
ਆ ਚੁੱਲ੍ਹੇ ਵੀਰੇ ਨੂੰ ਪਤਾ।
ਆ ਮੋਟਰ ਮੋਟਰ ਪਰ ਆ ਗਈ ਆ।
ਬੜੀ ਬੜੀ ਹਵਾ, ਵਧੀਆ ਹਵਾ ਲੱਗਦੀ ਆ ਇੱਥੇ ਤਾਂ।
ਇਹ ਕੱਲ ਕਹਿੰਦੀ ਮੈਂ ਬੱਚੇ ਛਡਵਾਉਂਦੀ ਸੀ ਤਾਂ ਦੱਸਦੀ ਆ
ਅੱਛਾ, ਸਤਿ ਸ੍ਰੀ ਅਕਾਲ ਬਾਤ
ਸੁੱਖ, ਸਤਿ ਸ੍ਰੀ ਅਕਾਲ ਬੁਲਾ ਦੇ। ਸੁੱਖ, ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦੇ। ਕਿੱਥੇ ਆ ਗਈ ਤੂੰ?
ਆ ਦੇਖ ਲਓ ਮੇਥੇ ਭਾਈ, ਆ ਸਾਨੂੰ ਪਹਿਲਾਂ ਮੇਥੇ ਵੱਢ ਕੇ ਦਓ ਸਵੇਰ ਨੂੰ, ਅੱਜ ਨਾਸ਼ਤਾ ਮੱਕੀ ਦੀਆਂ ਰੋਟੀਆਂ
ਮੇਥੇ, ਹਾਂ। ਹਾਂ ਵੀ।
ਉਸੀ ਬਣਾਉਂਗਾ।
ਦਾ ਖਾਣਾ।
ਚੱਕੋ ਪਾਲਕ ਵੀ,
ਲੈ ਜਾਓ ਪਹਿਲਾਂ, ਹੁਣ ਤੁਸੀਂ ਹਵਾ 'ਚ ਬੈਠੋ।
ਤੇ ਫਿਰ ਤਾਂ ਆਪਾਂ ਨੇ ਵੀ ਤਾਂ ਸਾਗ ਬਣਾਉਣਾ।
ਚੱਕੋ ਪਾਲਕ ਇੱਥੇ ਤੇ ਹੁਣ ਆਏ ਤਾਂ ਹੋਇਆ ਹੁਣ
ਵਿੱਕੀ ਦਾ ਸਾਗ ਫੇਵਰਟ ਆ।
ਹਾਂ, ਕਰ ਦੋ, ਲੈ ਲਓ।
ਹਾਂ।
ਫੇਵਰੇਟ ਆ ਪਾਲਕ ਮੇਰਾ।
ਕਰ ਦੋ ਆਈਆਂ ਕਰ ਦੋ।
ਮੈਂ ਕਹਿਣਾ ਸਾਰਾ ਕੁਝ।
ਹਲੇ ਕਹਿੰਦੇ ਸੱਤ ਵਾਰੀ ਬਣਾਇਆ ਸਾਗ।
ਪਾਲਕ ਮੈਂ ਹੱਥ ਗੱਲ ਤੋੜ ਲੈਣੇ ਆ, ਗਿੱਲੇ ਇੱਥੇ।
ਟੋਟਲੀ ਗਿਣ ਕੇ ਦੇਖੋ ਬਲੌਗ 'ਚ ਵੀਰੇ, ਕਿੰਨੀ ਵਾਰ ਸਾਗ ਬਣਿਆ ਤੁਹਾਡੇ।
ਗਿੱਲੇ ਆ, ਪਾਣੀ ਲਾਇਆ ਹੁਣੇ।
ਕੱਲ ਅਸੀਂ ਲਾ ਕੇ ਗਏ ਤੇ ਪਾਣੀ ਚ। ਅੱਛਾ ਨਾ, ਮੇਥੇ ਤਾਂ ਮੈਂ ਤੋੜ ਦੂੰਗੀ, ਕੋਈ ਨਾ। ਤੂੰ ਪਾਲਕ ਤੋੜ ਲੈ, ਮੈਂ ਮੇਥੇ ਤੋੜ ਦਿੰਦੀ ਹਾਂ।
ਹਾਂ ਹਾਂ ਵੀ ਤੈਨੂੰ ਤਾਂ ਵਿੱਚ
ਤੋੜ ਦੇਣੀ ਕਿਸੇ ਨੂੰ।
ਲਿਆ ਥੋੜਾ
ਅੱਜ ਤਾਂ ਮੈਂ ਵੀ ਤੋੜੂੰਗੀ, ਪਿੰਡ ਦੀ ਆ ਮੈਂ ਵੀ।
ਕਿੱਧਰ ਨੂੰ ਜਾ ਹੁਣ?
ਇੱਧਰ ਨੂੰ, ਇੱਧਰ ਨੂੰ।
ਅੱਛਾ ਅੱਛਾ।
ਉਹ ਤੇਰੀ ਕਾਕੀ ਤਾਂ ਲਾ ਦੂੰਗੀ। ਕਿਹੜੀ? ਉਹ ਨਿਕਲ ਕੇ ਆਈਆਂ ਸੀ ਭੈਣਾਂ ਦਾ ਬਾਅਦ ਚ। ਲਫਾਫਾ ਹੈਗਾ ਮੇਰੀ ਮੇਰੇ ਨਾਲ ਉਹ ਹੈਗਾ।
ਕੋਈ ਨਾ ਕੋਈ ਨਾ, ਤੋੜ ਕੇ ਸਹੀ।
ਹਾਂ, ਇਹ ਤਾਂ ਚੱਲਦੇ ਆਉਂਦੇ ਫਿਰ ਅੰਦਰ ਤੇ ਕੋਈ ਨਾ ਕੋਈ ਮਿਲ ਜਾਣਾ ਤਾਂ।
ਨਹੀਂ ਹੈ।
ਛੱਡਣੀ ਨਹੀਂ ਕੋਈ ਚੀਜ਼।
ਆ ਜਿੱਥੇ ਚੱਲ ਕੇ ਦੌ ਪੰਜਾਬੀਆਂ ਦਾ ਕੰਮ ਹੁੰਦਾ, ਸਭ ਤੋਂ ਪਹਿਲਾਂ ਦੌ ਮਾਰਨਾ, ਬਾਕੀ ਕੰਮ ਬਾਅਦ ਚ।
ਹਾਂ ਹਾਂ, ਛੱਡਣੀ ਨਹੀਂ ਕੋਈ ਚੀਜ਼। ਬਾਅਦ ਵਿੱਚ ਹੋਰ ਕੀ।
ਨਹੀਂ, ਐ ਆ ਵੀ ਜਿਹੜੀ ਚੀਜ਼ ਚਾਹੀਦੀ ਉਹ ਤਾਂ ਹੁਣ ਚੱਲ ਲੱਗੀ ਹੋਈ ਆ।
ਆ
ਨਹੀਂ ਕਹਿ ਲੁਧਿਆਣੇ ਵਾਲੀ ਭੂਆ ਆਈ ਆ, ਲੈ ਗਈ ਸਾਡੇ ਮੇਥੇ।
ਹਾਂ ਦੇਖ ਕੇ ਪੁੱਤ ਆ ਅੰਗੂਰਾਂ ਦੀ
ਆ ਬਲੌਗ ਬਣਾ ਕੇ ਪਾਇਓ
ਗਿੱਲਾ ਗਿੱਲਾ
ਉਹ ਨਾ ਤੋੜ,
ਜਰਾ, ਖੇਤਾਂ
ਗਿੱਲਾ ਗਿੱਲਾ ਹੈ।
ਉਹ ਵੀ ਕਹਿੰਦਾ
ਵਿੱਚ ਤੇ ਮੇਥੇ ਚੋਰੀ ਕਰਦੀ, ਸਾਗ ਚੋਰੀ ਕਰ
ਫੜ ਲਿਆ ਮੌਕੇ ਨਾਲ।
ਚੋਰ ਵੜ ਗਏ ਖੇਤਾਂ 'ਚ।
ਮੌਕੇ ਨਾਲੇ ਫੜ ਲੀਆਂ।
ਮੈਂ ਕੀ ਕਹਿੰਦਾ, ਲੁਧਿਆਣੇ ਤੋਂ ਆ ਕੇ ਜੀ ਸਾਡੇ ਮੇਥੇ ਤੋੜਨ ਲੱਗ ਗਏ।
ਮੈਂ ਕਿਹਾ ਦੇਖੋ, ਆਈ ਜੀ ਤੁਹਾਡੀ ਭੂਆ ਨਾ ਲੁਧਿਆਣੇ ਤੇ ਆ ਕੇ ਦੇਖੋ ਮੇਥੇ ਲੈਣ ਆਈ ਆ ਪਾਲਕ ਚ।
ਮੇਥੇ ਮੇਥੇ ਚੋਰੀ ਕਰਨ ਆਈ ਆ।
ਠੀਕ ਆ ਗੱਲ।
ਹਾਂ,
ਇਹਨਾਂ ਨੂੰ ਨਾ ਲੁਧਿਆਣੇ
ਲਾ
ਉਹ ਤੋੜਨਾ ਇੱਥੇ ਸੁਣਾ
ਤੋਂ ਇਹਨਾਂ ਨੂੰ ਮੇਥਾ ਨਹੀਂ ਮਿਲਿਆ ਹੈਗਾ ਕਿਸੇ ਤੋਂ।
ਲਾ ਵੀ ਜਿਹਨੇ ਆ ਖੁਸ਼ਬੂ ਵਾਲੇ ਮੇਥੇ ਵੀਰੇ ਨੇ ਲਾ ਕੇ ਕਿੱਥੇ ਲੈਣਾ ਜੀ।
ਨਹੀਂ, ਇਹ ਕਿੰਨੇ ਵਧੀਆ ਦੇਖੇ ਹਨੇ।
ਹਾਂ, ਖੁਸ਼ਬੂ ਬਹੁਤ ਸੋਹਣੀ, ਹੁਣ ਇੱਥੇ ਤਾਂ ਮੇਥੇ ਦੀ ਖੁਸ਼ਬੂ ਹੀ ਨਹੀਂ ਆਉਂਦੀ।
ਆ ਲੈ, ਇੱਥੇ ਰੱਖੋ ਮੜੀ ਜੀ।
ਲੈ ਫੜੋ
ਹਾਂ, ਇਹ ਤਾਂ ਹੈ।
ਮੈਂ ਕਹ ਜਿਹੜਾ ਅੱਜ ਸਾਗ ਬਣਨਾ ਤੂੰ ਖਾ ਦੀ।
ਵੀਰੇ ਨੇ ਕਹਿੰਦਾ
ਨਹੀਂ,
ਨਹੀਂ ਜੀ, ਮੈਂ ਵੀ ਸਾਗ ਬਣਾਉਣਾ,
ਉਹ ਨਾ ਆਈ।
ਪਾਲਕ ਪਨੀਰ।
ਮੈਂ ਰਾਤ ਤੋੜ ਕੇ ਲੈ ਕੇ ਗਈ ਸੀ।
ਪਾਲਕ ਪਨੀਰ ਬਣਾ ਦੂੰ ਤੇਰੇ ਲਈ।
ਹਾਈ ਜੀ, ਬਣਾ ਲਓ ਜੀ ਸਾਗ, ਮੈਂ ਵੀ ਖਾ ਲੈਂਦੀ।
ਵਾਹ, ਠੀਕ ਹੈ।
ਤੁਸੀਂ ਲੈ ਕੇ ਲੈ ਜਾਓ ਹੈ, ਲੈ ਕੇ ਜਾਣਾ ਲੈ ਜਾਓ, ਕੋਈ ਨਾ।
ਕੋਈ ਨਾ ਕੋਈ ਨਾ। ਕੱਲ ਨੂੰ ਜੇ ਤੁਸੀਂ ਆਏ ਨਾ, ਜੇ ਸੰਦੀਪ ਆਈ ਉੱਥੇ, ਤੁਸੀਂ ਆਏ ਉੱਥੇ, ਆ ਜਾਓ ਸਾਡੇ ਕੋਲ, ਮਿਲ ਜਿਓ ਨਾਲ।
ਹਾਂ ਹਾਂ, ਸਾਗ ਤਾਂ ਨਹੀਂ ਹੋਊਗਾ, ਕੱਲੀ ਪਾਲਕ ਹੋਊਗੀ।
ਅੱਛਾ ਜੀ।
ਹਾਂ, ਸਾਗ ਤਾਂ ਹੁਣ ਆਲੇ ਦੁਆਲੇ
ਇਹਨਾਂ ਨੇ ਵੀ ਰਾਤ ਇਹਨਾਂ ਨੇ ਵੀ।
ਸਾਗ ਤਾਂ ਪੱਕ ਗਿਆ ਭੈਣੇ ਹੁਣ ਸਾਰੇ ਪਾਸੇ।
ਠੀਕ ਆ ਜੀ।
ਕੱਲੀ ਪਾਲਕ
ਹੁਣ ਮੌਸਮ
ਪਰ ਇਤਨੇ ਤੋੜਤੀ ਬੇਲ ਤੋੜਤੀ ਨਾ ਪੁੱਤ, ਬਹੁਤ ਮਿਹਨਤ ਕਰੀ ਵੀ ਉਹਨੂੰ ਤਾਂ।
ਹੀ ਲੈ ਕੇ ਗਈ ਆ ਕੱਲ ਮੈਂ ਉਰੇ। ਹਟਾਈ ਹਟਾਈ।
ਲਿਫਾਫਾ ਤਾਂ ਨਹੀਂ ਕੋਈ ਹੋਰ?
ਨਾ, ਅੰਗੂਰ ਦੀ ਬੇਲ ਨਾ ਤੋੜਿਆ ਪੁੱਤ।
ਆ ਵਿੱਕੀ, ਆ ਮੇਰੇ ਵਾਲੇ ਸੂਟ ਦਾ ਲਿਫਾਫਾ ਕੱਢ ਲੈ।
ਇਹਨੂੰ ਉੱਧਰ ਹੀ ਚੱਕ ਲੈ ਜਾ ਪੁੱਤ। ਹੈ, ਕਿਆ ਕਹਿੰਦੇ?
ਆ ਮੇਰੇ ਵਾਲੇ ਸੂਟ ਦਾ ਲਿਫਾਫਾ ਕੱਢ ਲੈ।
ਉਹ ਨਹੀਂ ਫਿਰ ਤੇਰੀ ਰੀਸ ਨਾਲ ਇੱਧਰ ਹੀ ਆਉਣਾ।
ਨਹੀਂ ਹੈਗਾ ਲਿਫਾਫਾ।
ਆ ਜਾ, ਇੱਧਰ ਆ ਜਾ।
ਅਹ ਕੱਢ ਕੱਢ ਉਹਦੇ ਚ, ਮੇਰੇ ਲਿਫਾਫੇ 'ਚ ਹੈਗਾ, ਟੌਫੀਆਂ ਪਾਈਆਂ ਸੀ ਉਹਦੇ ਲਿਫਾਫੇ 'ਚ।
ਉਰੇ ਖੜ ਕੇ, ਉਰੇ ਖੜ ਕੇ ਦੇਖ ਲੈ,
ਸੰਦੀਪ ਨੂੰ ਦੇ ਦੇ।
ਖਾਣੇ ਨੂੰ ਦੇ ਦਿਓ।
ਚੜ ਕੇ ਦੇਖ ਲੈ ਇਹਦਾ।
ਆ ਰੱਖੋ ਦੀਦੀ ਪਾਲਕ,
ਹਾਂਜੀ।
ਕੋਈ ਨਹੀਂ ਹੈਗੀ, ਨਹੀਂ ਆਖਣਾ ਬੰਦ ਹੋ ਜਾਣਾ।
ਮੈंने ਸਾਗ ਬਣਾ।
ਜ਼ਰੂਰ ਜੀ, ਜ਼ਰੂਰ।
ਆਹੋ।
ਇਹ ਨਾ ਕਹੋ ਕਿ ਅਸੀਂ ਜੇ ਸ਼ਹਿਰੀ ਆ, ਸਾਨੂੰ ਸਾਗ ਨਹੀਂ ਆਉਂਦਾ ਹੈਗਾ। ਹੈ ਦੀਦੀ, ਇਹ ਨਾ ਕਹੋ ਮੈਂ ਕਿ ਜੇ ਸ਼ਹਿਰੀ ਆ, ਸਾਨੂੰ ਸਾਗ ਨਹੀਂ ਆਉਂਦਾ ਬਣਾਉਣਾ। ਹੁਕਮ ਕਰੋ ਤੁਸੀਂ ਕੀ ਖਾਣਾ ਵਾ।
ਨਾ ਇਹ ਤਾਂ ਫਿਰ ਹੈ ਆ, ਸ਼ਹਿਰੀਆਂ ਨੂੰ ਕਿਆ ਨਹੀਂ ਆਉਂਦਾ।
ਹਾਂ, ਇਹਦਾ ਇਹਦਾ ਡੈਡੀ ਸਾਗ ਉਂਗਲੇ ਕੱਟਦਾ ਹੁੰਦਾ ਸੀ, ਸਾਗ ਇੰਨਾ
ਸਭ ਕੁਛ ਆ ਰਿਹਾ। ਲੈ
ਭਾਈ, ਅਸੀਂ ਤਾਂ ਕੋਠੀ ਦੇ ਵਿੱਚ ਵੀ ਆਪਣੀ ਵਿੱਚ ਚੁੱਲ੍ਹਾ ਬਣਾਇਆ।
ਬਣਾਉਣਾ।
ਲੈ ਹਾਂ।
ਹੂੰ
ਦੇ ਦੋ ਇਹਨਾਂ ਨੂੰ।
ਕੀ ਲੈਣਾ ਤੈਂ? ਆ ਦੇ ਦੋ।
ਨਹੀਂ, ਇੱਕ ਦਿਨ ਮੈਂ ਵਿੱਕੀ ਵੀਰੇ ਦਾ ਬਲੌਗ ਦੇਖਿਆ, ਵਿੱਕੀ
ਬਸ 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 ਬਸ, ਲੈ ਲੈ ਲਾ ਲੈ ਲਾ ਲੈ ਲਾ ਲੈ ਲੈ,
ਮੈਂ ਕਿਹਾ ਚੁੱਲ੍ਹੇ ਪਰ ਮੈਂ ਵੀ ਰੋਟੀ ਖਾਣੀ ਆ, ਮੈਂ ਆਪਣੀ ਭੈਣ ਨੂੰ ਫੋਨ ਕੀਤਾ, ਉਹ ਰਹਿੰਦੀ ਰਾਣਾ ਸਾਹਿਬ ਕੋਲ ਘਰਾਣੀ।
ਖਾ ਲੈ
ਮੈਂ ਕਿਹਾ ਵੀ ਭੈਣੇ, ਮੈਂ ਤਾਂ ਚੁੱਲ੍ਹੇ ਤੇ ਰੋਟੀ ਖਾ ਕੇ ਜਾਣੀ, ਪਤਾ ਨਹੀਂ ਮੈਂ ਮਰਨਾ ਨਹੀਂ ਆਉਣਾ। ਕਹਿੰਦੀ ਤੂੰ ਆ ਜਾ, ਤੈਨੂੰ ਚੁੱਲ੍ਹੇ ਦੀ ਰੋਟੀ ਖਵਾਉਂਗੀ।
ਖਾ ਲੈ ਲੈ, ਹੋਰ ਲੈ ਲੈ, ਹੋਰ ਲੈ ਲੈ।
ਪੱਥਰ ਨਹੀਂ ਚਿੰਬੜਿਆ ਹੁੰਦਾ।
ਮਿੰਟ ਤੋਂ ਕੰਮ ਛੱਡਿਓ ਨਾ ਕੁਛ ਵੀ ਹੁਣ।
ਦੇਖ ਕੇ ਤੋੜਿਆ ਆਪਾਂ ਨੇ, ਕੀ ਕਰਨਾ ਹੈ ਨਾ। ਮੈਂ ਕਿਹਾ ਦੇਖ ਕੇ ਤੋੜਿਆ ਆਪਾਂ ਨੇ ਤਾਂ ਰੋਟੀ ਖਾਣੀ।
ਪਿਆ ਜਸਵੀਰ ਬਾਈ ਦੇਖੀ ਜਾਵੇ ਵੀ ਕਿੱਥੇ ਕਾ ਬਲੌਗ ਦੇਖ ਕੇ ਪਤਾ
ਵਿਆਹ ਤੇ ਪਾਣਾ ਵਕਤ
ਉਹ ਵੀ
ਲੱਗੂਗਾ
ਆ ਵਕਤ।
ਕਹਿਣਾ ਆ ਯਾਰ, ਮੈਂ ਤਾਂ ਵਧੀਆ ਛੱਡ ਕੇ ਗਿਆ ਤਾਂ।
ਉਹਨੂੰ।
ਨਹੀਂ, ਜਿਵੇਂ ਜਿਵੇਂ ਕੌਣ ਕੱਦੂ ਲੈ ਗਿਆ ਸੀ ਤੋੜ ਕੇ, ਵੀਰਾ ਕਹਿੰਦਾ ਸੀ ਸਾਡੇ ਕੋਈ ਕੱਦੂ ਤੋੜ ਕੇ ਲੈ ਗਿਆ।
ਨਹੀਂ, ਵੈਸੇ ਜ਼ਿਆਦਾ ਭਾਈਆਂ ਤੀਆਂ ਸਾਰਾ ਕੁਛ ਹਰਿਆ ਭਰਿਆ ਤਾ, ਹੁਣ ਐ ਲੱਗਦਾ ਵੀ ਸਾਰਾ ਕਰਤਾ ਟੁੰਡਾ।
ਬਸ ਬਹੁਤ ਨੇ ਮੈਂ ਹਾਂ ਹਾਂ ਇਹ ਇਹ ਦੇਖੀ, ਆਹ ਦੇਖੀ ਕਿੰਨਾ ਸੋਹਣਾ ਫੁੱਲ ਆਇਆ ਵਾ।
ਇਹ ਅੰਬ ਨੂੰ ਅੰਬ
ਹਾਏ, ਕਿ
ਹਾਂ, ਖਜੂਰ ਆ ਵੀ
ਆਹ ਦੇਖ,
ਇਹ ਆਪਾਂ
ਆ ਗਿਆ।
ਇਹ ਆ ਦੇਖ, ਆਹ ਦੇਖ।
ਅੰਬ ਖਾ ਕੇ ਜਾਊਂਗੀਆਂ।
ਹਾਂ, ਹੁਣ ਯਾਦ ਰੱਖੀ।
ਹਾਂ ਹੈ ਮਹਿਕ,
ਐ ਨਾ ਨਾ ਹੋਵਾ ਜਿਨ੍ਹਾਂ ਨੂੰ ਅੰਬ ਅਹ, ਪੱਕਣ ਉਹਨਾਂ ਨੂੰ।
ਅੰਬ ਲੱਗਣ ਦੇ, ਅਸੀਂ ਵੀ ਆਵਾਂਗੇ ਅੰਬ ਖਾ ਕੇ।
ਹਾਂਜੀ। ਪਾਲਕ ਵੀ, ਪਾਲਕ ਦੀ ਪਾਲਕ ਬਸ।
ਪਾਲਕ ਤਾਂ ਨਾ ਬਸ।
ਪਾਲਕ ਨਹੀਂ ਚਾਹੀਦੀ।
ਚਲੋ ਠੀਕ ਆ।
ਪਾਲਕ ਨਹੀਂ ਸਾਨੂੰ ਚਾਹੀਦੀ, ਉਹਨਾਂ ਨੇ ਲੈਣੀ। ਉਹਨਾਂ ਨੇ ਲੈਣੀ ਆ ਪਾਲਕ।
ਵੈਸੇ ਇੱਥੇ ਹਵਾ ਵਧੀਆ ਲੱਗ ਰਹੀ ਹੈ ਨਾ।
ਹਾਂਜੀ, ਬਹੁਤ ਸੋਹਣੀ ਹਵਾ ਲੱਗ ਰਹੀ ਹੈ।
ਘਰ ਨਾਲ
ਆਪਣਾ ਕਾਕਾ ਕਿੱਥੇ ਪੁੱਤ?
ਚਾਰ ਚਾਰ ਸਪੇਰੇ ਦੀ ਚਾਚੀ ਹੈ
ਕਰਨ ਵੀਰਾ ਕਿੱਥੇ?
ਚਲੋ ਕੋਈ ਨਹੀਂ,
ਕਾਕਾ ਕਿੱਥੇ ਕਾਕਾ?
ਦੀਦੀ, ਆਹ
ਫਿਰ ਆਏ ਨਾ
ਆ ਮਹਿਕ ਵੀਰਾ ਕਿੱਥੇ ਆ?
ਲਿਫਾਫੇ ਚ ਪਾ ਲਓ।
ਮਹਿਲ ਦੇ ਉਹ ਵੀ ਆ ਗਏ ਪਿਆਜ਼।
ਸ਼ੌਂਪ ਖਾਣਾ ਤੂੰ?
ਆ ਜਾ, ਹੁਣ ਤੁਹਾਨੂੰ ਉੱਤੇ ਦਿਖਾ ਕੇ ਲਿਆਵਾਂ।
ਹਾਂਜੀ, ਉਹ ਲਿਫਾਫੇ ਚ ਪਾਲਾ ਸੂਟ ਕੱਢ।
ਚਲੋ ਜੀ, ਸ਼ੌਂਪ ਕਿਹਨੇ ਲੈਂਦੀ ਆ? ਸ਼ੌਂਪ ਕੌਣ ਲੈ ਕੇ ਆਇਆ ਸੀ? ਤੇ ਮਹਿਕ
ਹਾਂ,
ਪਾਲ ਵਿੱਚ ਪਾਲਕ ਫੋਨ ਮੈਨੂੰ ਨਹੀਂ ਪਤਾ ਕਿਹਨੇ ਚੱਕ ਲਿਆ, ਦੇਖ ਲਈ।
ਕਿਆ ਆ ਜਾ। ਵਿੱਕੀ ਨੂੰ ਆ
ਇੱਥੇ ਹੁਣ ਮੈਂ ਬੈਲ ਮਾਰਦਾ, ਬੈਲ ਮਾਰਦਾ ਮੈਂ।
ਰੀਤ ਲੈ ਗਈ ਹੋਣੀ।
ਲੈ ਲੁਧਿਆਣੇ ਤੋਂ ਆਏ, ਉਧਰੋਂ ਆਏ। ਦੇਖ ਲੈ ਚਲਾ
ਇਹ ਕਹਿੰਦੀ ਮੈਂ ਲੁਧਿਆਣੇ 'ਚ ਡਰਾਈਵਰੀ ਕਰੀ ਹੋਈ ਆ, ਹੁਣ ਦੇਖਣੀ ਵੀ ਕੱਚੀ ਕਿ ਪੱਕੀ ਆ।
ਮਹਿਕ ਬਹਿ ਜਾ ਤੂੰ, ਮਹਿਕ ਕੋਲੇ ਬਹਿ ਜਾ।
ਹਾਂ ਹਾਂ ਵੀਰੇ ਤੇ ਚਲਾ ਲੈਂਦੀ ਆ। ਮੈਂ ਕਿ ਲੜਦੀ।
ਉਹ ਮੈਂ ਕਿਹੜਾ, ਮੈਂ ਕਿਹਨੇ ਮੂਹਰੇ ਬਰਾਬਰ ਦੱਸਦੀ, ਮੈਂ ਕਿਹਾ ਵੀ ਆਟੋ ਆ ਗੱਡੀ
ਇਹ ਨਹੀਂ, ਇੱਧਰ ਨੂੰ ਗੇੜਾ ਦੇਣੇ।
ਹਾਂ, ਉਧਰ ਨੂੰ ਕਿਹੜਾ ਲੈ।
ਸਾਹਮਣੇ ਤੇ ਗਾਂ ਤੇ ਮੋੜ ਲਈ।
ਮਹਿਕ ਸਾਹਮਣੇ ਨੂੰ ਗੇੜਾ ਦਵਾ ਦੇ ਫਿਰ।
ਮੈਂ ਕਿਹਾ
ਚੱਲ ਆ ਜਾ ਮੈਂ।
ਇਹਨੂੰ ਗੱਡੀ ਨੂੰ ਮੈਂ ਮੋੜ ਲਿਆ। ਭਾਬੀ ਅਰਦਾਸ ਕਰ ਜੋ ਕੁੜੀ ਸਹੀ ਸਲਾਮਤ ਚਲਾ ਲਵੇ ਕਿਤੇ।
ਉਹ ਦੇ ਉਹ ਦੇ, ਮੈਂ ਇੱਕ ਵੀਰੇ ਕੋਲ ਜਾਣਾ।
ਮਹਾਰਾਜ ਸਹੀ ਸਲਾਮਤ ਚਲਾ ਕੇ ਲੈ ਕੇ ਆਊਗੀ, ਦੇਖੀ ਤੂੰ।
ਹਾਂ, ਨਾ ਮੈਂ ਤਾਂ ਕਹਿੰਦਾ ਜਿਹੜਾ ਲੁਧਿਆਣੇ 'ਚ ਡਰਾਈਵਰੀ ਕਰਕੇ ਆ, ਉਹਦੇ ਵਰਗਾ ਡਰਾਈਵਰ ਕਿਤੇ ਨਹੀਂ ਹੈਗਾ।
ਮੈਂ ਕਿਹਨੂੰ ਫੜ ਲੈ।
ਚੱਲੀਏ।
ਲਾ ਉਹ ਬੱਲੇ, ਹਟ ਜਾਓ ਪਿੱਛੇ।
ਹਾਂ
ਬੈਠੋ।
ਮੈਂ ਇੱਧਰ ਬੈਠੀ ਤੁਹਾਡੇ ਵੱਲ।
ਚਲੋ ਦੇਖੀ ਪੁੱਤ।
ਚਲੋ, ਭੈਣ ਨੇ ਗੱਡੀ ਚਲਾਉਣੀ ਹੈ ਹੁਣ, ਦੇਖਦੇ ਆਂ ਥਾਰ।
ਆ ਰੀਤ ਕਿਹਦੇ ਵਿੱਚ ਬੈਠ ਗਈ? ਥਾਰ ਚ ਵੀਰ ਜੀ ਨਾਲ।
ਹੈ ਮਹਿਕ ਵੀਰ ਜੀ।
ਇਹ ਦੋ ਰੁਕ ਦੱਬੂਗੇ, ਰੁਕ ਜਾਣੀ।
ਅਰੇ ਐਨ ਪਤਾ ਲੱਗਦਾ ਪਿੱਛੇ ਵੀ ਮੁੜਦੀ ਹੈ ਗੱਡੀ।
ਲੰਘ ਗਿਆ ਵਿੱਕੀ ਰੇ।
ਹੂੰ।
ਇੱਧਰ ਨੂੰ ਆ ਗਏ ਆ ਭੈਣੀ ਨੂੰ।
ਲਾ ਲਾ ਲਓ ਬ੍ਰੇਕ।
ਬੋਤਲਾਂ ਮੇਰੇ ਉਹ ਜਿਹੜੀ ਆ ਗਲੂਕੋਜ਼ ਦਾ ਕੋਈ ਅੰਤ ਹੀ ਨਹੀਂ।
ਸਾਡੇ ਵਰਗੇ ਕਹਿੰਦੇ ਆ ਪਤਲੇ ਹੋ ਜੀ, ਅਸੀਂ ਪਤਲੇ ਨਹੀਂ ਹੁੰਦੇ।
ਹਾਂ, ਅਸੀਂ ਪਤਲੇ ਹੋਣੇ ਨੂੰ ਫਿਰਦੀਆਂ।
ਆ ਮੇਰਾ ਨਾ ਜਿੱਦਣ ਦੀ ਸੱਟ ਵੱਜੀ ਆ ਜਾਂ ਰੀਪਰੇਸ਼ਨ ਹੋਈ ਆ, ਉਹਦੇ ਕਰਕੇ ਸਰੀਰ ਫੁੱਲ ਗਿਆ। ਹਾਂ, ਪਰ ਤੁਸੀਂ ਕੀ ਕਰਦੇ ਹੋ?
ਉਹਨਾਂ ਕਰਕੇ
ਫਿਰ ਵੀਰ ਜੀ ਆ ਗਏ ਨਾ, ਮੈਨੂੰ ਫੋਨ ਕਰੇ, ਫਿਰ ਰੋਕਣ ਆ ਜਾਓ। ਪਤਾ ਹੀ ਆ।
ਤਾਂ ਇਹਨਾਂ ਨਾਲੇ ਆਉਂਗੀ।
ਤੁਸੀਂ ਬਾਲਿਆਂ ਨੂੰ ਪੁੱਛ ਲਿਓ, ਕਹਿੰਦੇ ਅਸੀਂ ਮਨਦੀਪ ਦੇ ਘਰੇ ਜਾਣਾ।
ਕਲੋਨੀ ਕਿਹੜੀ ਹੈ, ਦੱਸ ਦਿਓ ਤੁਹਾਡੀ।
ਜਨ ਜਲ ਉਹਨਾਂ।
ਠੀਕ ਹੈ ਜੀ।
ਗਲਤੀ ਫਲਤੀ ਮਾਫ
ਹਾਏ ਹਾਏ, ਸਾਨੂੰ ਮਾਫ ਕਰਿਓ
ਹੂੰ।
ਨਾ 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 ਨਾ, ਤੁਹਾਡੀ ਕਾਹਦੀ ਗਲਤੀ ਹੈ?
ਭਾਬੀਓ। ਠੀਕ ਹੈ, ਆਇਓ ਜਰੂਰ ਜੀ।
ਹਾਂਜੀ ਹਾਂਜੀ, ਜ਼ਰੂਰ।
ਫੋਨ ਕਰਿਓ ਜਦੋਂ ਆਏ ਲੁਧਿਆਣੇ।
ਠੀਕ
ਆਪੇ ਲੈ ਜਾਂਗੇ, ਸਟੇਸ਼ਨ ਤੇ ਪਹੁੰਚ ਜਿਓ ਬਸ।
ਠੀਕ ਹੈ
ਓਕੇ ਓਕੇ।
ਟ੍ਰੇਨ ਚੜ੍ਹ ਕੇ ਹੀ ਆ ਜਾਣਾ ਜੇ ਸਾਨੂੰ ਕੋਈ ਨਾਲ ਲੈ ਕੇ ਆਇਆ।
ਜੀ, ਠੀਕ ਹੈ।
ਬਾਈ ਕਰ, ਉਹ ਕਿੱਥੇ ਗਈ ਆਪਣੀ ਸੱਬੂ?
ਉਹ ਅੰਦਰ ਚਲੇ ਗਈ ਨਿਆਣਿਆਂ ਕੋ।
ਉਹ ਆ ਜਾ ਪੁੱਤ, ਆਓ ਚੱਲੀਏ ਘਰ ਨੂੰ।
ਕਮੀਜ਼ ਰਹਿ ਗਿਆ ਤੁਹਾਡਾ ਵਿੱਚ ਬਾਹਰ। ਕਮੀਜ਼ ਕਮੀਜ਼
ਉਹਦੇ ਚੱਪਲਾਂ ਕਿੱਥੇ ਆ ਭਲਾ?
ਅੰਦਰ। ਬਾਏ ਕਰ ਦੇ।
ਬਾਏ ਕਰ ਦੇ ਬੂਜੀ ਨੂੰ, ਬਾਏ ਕਰ ਦੇ।
ਬਾय ਕਰ ਦੇ।
ਬਾਏ। ਇੱਕ ਪਾਰੀ ਤਾਂ ਕਰ ਲੈ, ਪਾਰੀ ਕਰ ਲੈ ਜਾ।
ਬਾਏ।
ਪਾਰੀ ਕਰ ਲੈ ਜਾ। ਮੂੰਹ ਵੀ ਲਿਪੜਿਆ ਵਾ ਧੋਤਾ ਵੀ।
ਚਲੋ ਠੀਕ।
ਆਇਓ। ਅੱਛਾ, ਬਾਏ।
ਇੱਧਰ ਵੀ ਬਾਏ ਕਰ ਦੇ, ਇੱਧਰ ਵੀ ਬਾਏ ਕਰ ਦੇ।
ਇੱਧਰ ਵੀ ਬਾਏ।
ਬਾਏ। ਕੱਲ ਮੈਨੂੰ ਵੀ ਆਇਓ ਕਰਦੀ ਸੀ, ਆਇਓ ਕਰੇਗੀ।
ਓਕੇ ਬਾਬਾ ਜੀ।
Bye bye bye.
ਚੱਲੀਏ, ਚੱਲਦੀ ਆ ਬਸ ਭੈਣੇ।
ਚੱਲਦੀਆਂ ਨਹੀਂ।